ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਵਨ ਸਵਾਗਤ ਕਰਦੀ ਹਾਂ ਜੀ ਤੁਹਾਡਾ ਆਪਣੇ ਚੈਨਲ Saggu vlogs ਦੇ ਉੱਪਰ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹਾਂ ਜੀ। ਲਓ ਜੀ, ਅੱਜ ਦਿਨ ਹੈਗਾ ਐਤਵਾਰ ਤੇ ਤਰੀਕ ਹੈਗੀ ਆ 2, ਸਵੇਰ ਦੇ 7:15 ਦਾ ਟਾਈਮ ਆ ਤੇ ਮੈਂ ਰੋਟੀ ਬਣਾ ਰਹੀ ਸੀਗੀ ਤੇ ਸਬਜ਼ੀ ਸੁਬਜ਼ੀ ਮੈਂ ਬਣਾ ਲਈ ਸੀ। ਥੋੜ੍ਹਾ ਜਿਹਾ ਟਾਈਮ ਟੇਬਲ ਚੇਂਜ ਕੀਤਾ ਜੀ, ਕਿਉਂਕਿ ਰੋਟੀ ਜਦੋਂ ਲੇਟ ਹੋ ਜਾਂਦੀ ਸਾਰੇ ਕੰਮ ਲੇਟ ਹੋ ਜਾਂਦੇ, ਤਾਂ ਕਰਕੇ ਮੈਂ ਸੋਚਿਆ ਵੀ ਹੁਣ ਟਾਈਮ ਟੇਬਲ ਚੇਂਜ ਕਰੀਏ, ਧੁੱਪ ਚੜ੍ਹ ਜਾਂਦੀ ਹੈਗੀ। ਅੱਜ ਰੋਟੀ ਤਾਂ ਹੀ ਸੰਦੇਹਾ ਬਣਾ ਰਹੀ ਸੀਗੀ ਤੇ ਬਾਕੀ ਰਾਤ ਹਨੇਰੀ ਕੱਲ੍ਹ ਦਿਨੇ ਸੀਗੀ, ਸ਼ਾਮ ਜੇ ਨੂੰ ਵੀ ਕਾਫੀ ਸੀਗੀ, ਰੇਤਾ ਮਿੱਟੀ ਬਹੁਤ ਚੜ੍ਹਿਆ ਪਿਆ। ਅੰਦਰ ਤਾਂ ਮੈਂ ਝਾੜੂ ਕੱਢ ਲਿਆ ਸੀ ਸਾਰੇ, ਪਰ ਬਾਹਰ ਤਾਂ ਬਹੁਤ ਸਾਰਾ ਰੇਤਾ ਮਿੱਟੀ ਪਿਆ। ਮੈਂ ਸੋਚਿਆ ਚਲੋ ਪਹਿਲਾਂ ਰੋਟੀ ਬਣਾ ਲਈਏ ਤੇ ਰੋਟੀ ਬਣਾ ਰਹੀ ਹਾਂ। ਇੱਕ ਕੱਲ੍ਹ ਮੈਂ ਸੂਟ ਕੱਟਿਆ ਸੀ ਪ੍ਰਭ ਦਾ, ਉਹਦੇ ਕਰਕੇ ਮੇਰੀ ਢੂਹੀ ਬਹੁਤ ਦੁਖ ਰਹੀ ਆ, ਕਿਉਂਕਿ ਮੈਂ ਪੈਰਾਂ ਭਾਰ ਬਹਿ ਕੇ ਸੂਟ ਕੱਟਿਆ ਸੀ ਜੀ। ਅਤੇ ਮੇਰਾ ਆਪਰੇਟ ਜਦੋਂ ਦਾ ਹੋਇਆ ਵਾ ਰਸੌਲੀ ਦਾ ਜੀ, ਅਤੇ ਉਦੋਂ ਦਾ ਮੈਂ ਪੈਰਾਂ ਭਾਰ ਬਹਿ ਕੇ ਕੋਈ ਕੰਮ ਕਰ ਨਹੀਂ ਸਕਦੀ ਗੀ। ਅਤੇ ਇਸੇ ਕਰਕੇ ਪੋਚਾ ਅਰਮਾਨ ਲਾਉਂਦਾ ਹੁੰਦਾ ਜੀ, ਇਹੀ ਕਾਰਨ ਆ ਵੀ ਪੋਚਾ ਮੈਂ ਅਰਮਾਨ ਤੋਂ ਲਵਾਉਣੀ ਹੈਗੀ, ਨਹੀਂ ਤਾਂ ਮੇਰਾ ਬਹੁਤ ਦਿਲ ਕਰਦਾ ਵੀ ਸਾਫ਼ ਸਫਾਈ ਨੂੰ ਮੈਂ ਆਪ ਕਰਾਂ। ਅਤੇ ਲਓ ਜੀ, ਇੱਥੇ ਮੈਂ ਹੁਣ ਥਾਂ ਧੋ ਰਹੀ ਹਾਂ। ਪੋਚਾ ਮੈਨੂੰ, ਮੈਂ ਗੱਲ ਕਰ ਰਹੀ ਸੀ ਪੋਚਾ ਅਰਮਾਨ ਤੋਂ ਲਵਾਉਣੀ ਆ, ਕਿਉਂਕਿ ਬੱਚਿਆਂ ਤੋਂ ਜੀ ਆਪਦੇ ਵਰਗਾ ਕੰਮ ਤਾਂ ਨਹੀਂ ਹੁੰਦਾ ਗਾ। ਇਹ ਤਾਂ ਹੁਣ ਆਪ ਨੂੰ ਵੀ ਪਤਾ, ਬਸ ਇੱਕ ਮਜਬੂਰੀ ਆ, ਲਵਾਉਣਾ ਪੈਂਦਾ ਗਾ। ਅਤੇ ਚਲੋ ਕਹਿੰਦੇ ਹੁੰਦੇ ਆ ਵੀ ਟਾਈਮ ਜਿਹਾ ਟੱਪ ਜਾਂਦਾ ਆਪਦਾ ਜਦੋਂ ਲਾ ਦਿੰਦਾ ਗਾ, ਪਰ ਕਹਿੰਦੇ ਹੁੰਦੇ ਮੈਥੋਂ ਨਹੀਂ ਲੱਗਦਾ ਗਾ ਜਦੋਂ ਆਪ ਨੂੰ ਦਿੱਕਤ ਹੋ ਜਾਂਦੀ। ਹੁਣ ਮੈਨੂੰ ਐਂ ਹੁੰਦਾ ਵੀ ਬੈਠ ਕੇ ਪੋਚਾ ਲਾਵਾਂ, ਬੈਠ ਕੇ ਪੋਚਾ ਲੱਗ ਵੀ ਵਧੀਆ ਜਾਂਦਾ ਗਾ। ਅਤੇ ਪਰ ਕਹਿੰਦੇ ਹੁੰਦੇ ਢੂਹੀ ਦੀ ਪ੍ਰੋਬਲਮ ਹੁਣ ਮੈਨੂੰ ਜਦੋਂ ਦਾ ਆਪਰੇਟ ਹੋਇਆ ਵਾ ਉਦੋਂ ਦੀ ਜ਼ਿਆਦਾ ਹੋਈ ਵੀ ਹੈਗੀ, ਅਤੇ ਪੈਰਾਂ ਭਾਰ ਬਹਿ ਕੇ ਤਾਂ ਕੋਈ ਵੀ ਕੰਮ ਨਹੀਂ ਹੁੰਦਾ। ਕੱਲ੍ਹ ਮੈਨੂੰ ਸੂਟ ਕੱਟਣ 'ਤੇ ਕਾਫੀ ਟਾਈਮ ਲੱਗ ਗਿਆ ਸੀਗਾ, ਅਤੇ ਤਾਂ ਕਰਕੇ ਮੈਨੂੰ ਅੱਜ ਸੁਬਾਹ ਦੀ ਮੇਰੇ ਬੈਲਟ ਲੱਗੀ ਹੋਈ ਹੈ, ਤਾਂ ਕਰਕੇ ਮੈਂ ਲੋਅਰ ਟੀ ਸ਼ਰਟ ਦੇ ਵਿੱਚ ਬੈਲਟ ਨੀਚੇ ਦੀ ਲੱਗੀ ਹੋਈ ਹੈ ਮੇਰੇ ਟੀ ਸ਼ਰਟ ਦੇ। ਥੋੜ੍ਹਾ ਜਿਹਾ ਮੈਨੂੰ ਐਂ ਸੀ ਵੀ ਚੱਲ ਇਹਦੇ ਵਿੱਚ ਮੈਂ ਸੌਖੀ ਰਹੂੰਗੀ, ਸੂਟ ਦੇ ਵਿੱਚ ਫਿਰ ਵੀ ਦਿੱਕਤ ਹੁੰਦੀ ਹੈ। ਲਓ ਜੀ, ਉਹ ਧੋ ਕੇ ਥਾਂ 'ਤੇ ਵਾਈਪਰ ਦੇ ਨਾਲ ਕੇਰਾਂ ਪਾਣੀ ਖਿੱਚਤਾ, ਆਪਾਂ ਬਾਅਦ ਦੇ ਵਿੱਚ ਪੋਚਾ ਤਾਂ ਆਪਾਂ ਲਾਵਾਂਗੇ ਇੱਥੇ। ਅਤੇ ਹੁਣ ਉੱਧਰੋਂ ਥਾਂ ਧੋ ਦੂੰਗੀ ਮੈਂ। ਲੈਟਰਿਨ ਬਾਥਰੂਮ ਵੀ ਸਾਰੇ ਇੰਨਾ ਇੰਨਾ ਰੇਤਾ ਚੜ੍ਹਿਆ ਪਿਆ। ਘਰ ਦੇ ਨਾਲ ਨਾਲ ਹਨੇਰੀ ਤਾਂ ਆਪਦਾ ਵੀ ਜਲੂਸ ਕੱਢ ਦਿੰਦੀ ਹੈਗੀ। ਰੇਤਾ ਮਿੱਟੀ ਕਿਉਂ ਜਦੋਂ ਸਾਫ਼ ਸਫਾਈ ਕਰਦੇ ਹਾਂ ਆਪਦੇ 'ਤੇ ਵੀ ਬਹੁਤ ਚੜ੍ਹਦਾ, ਕਿਰਕ ਆਉਣ ਲੱਗ ਜਾਂਦੀ ਹੈਗੀ। ਅਤੇ ਇੱਕ ਅੱਜ ਅਰਮਾਨ ਦਾ ਟਿਊਸ਼ਨ ਸਵੇਰੇ ਲੱਗਿਆ ਗਾ, ਤਾਂ ਕਰਕੇ ਫਿਰ ਵੀ ਅੱਜ ਪੋਚਾ ਵੀ ਮੈਨੂੰ ਹੀ ਲਾਉਣਾ ਪਊਗਾ ਅਤੇ ਉੱਪਰੋਂ ਢੂਈ ਦਾ ਬੁਰਾ ਹਾਲ ਹੋਇਆ ਪਿਆ। ਕੰਮ ਤਾਂ ਕੋਈ ਜ਼ਿਆਦਾ ਨਹੀਂ ਜੀ, ਆਪਣੇ ਇਕੱਲਾ ਰੋਟੀ ਟੁੱਕ ਦਾ ਹੀ ਹੈਗੀ, ਝਾੜੂ ਪੋਚਾ ਦੇਖਣ ਵਾਲਾ ਵੀ ਐਂ ਕਹਿ ਦਿੰਦਾ ਵੀ ਕੋਈ ਕੰਮ ਨਹੀਂ, ਪਰ ਕਹਿੰਦੇ ਹੁੰਦੇ ਜਦੋਂ ਆਪਦਾ ਸਰੀਰ ਨਾ ਸੈੱਟ ਹੋਵੇ ਉਦੋਂ ਇਹੀ ਕੰਮ ਆਪਾਂ ਨੂੰ ਵੱਡਾ ਲੱਗਦਾ। ਅਤੇ ਕੰਮ ਨਹੀਂ ਕਹਿੰਦੇ ਹੁੰਦੇ ਜੀ ਔਖਾ ਲੱਗਦਾ ਕਰਨਾ, ਕੰਮ ਜਿੰਨੇ ਮਰਜ਼ੀ ਹੋਣ, ਕਹਿੰਦੇ ਹੁੰਦੇ ਕੰਮ ਤਾਂ ਕਹਿੰਦੇ ਹੁੰਦੇ ਬੰਦੇ ਦੇ ਭਾਗ ਹੁੰਦੇ ਹੈਗੇ। ਅਤੇ ਗੱਲ ਕਰ ਬੰਦੇ ਦਾ ਸਰੀਰ ਸੈੱਟ ਰਹਿਣਾ ਚਾਹੀਦਾ। ਮੈਨੂੰ ਤਾਂ ਪੈਣਾ ਸਭ ਤੋਂ ਔਖਾ ਲੱਗਦਾ, ਕਹਿੰਦੇ ਹੁੰਦੇ ਆ, ਮੈਨੂੰ ਕੰਮ ਕਰਨਾ ਨਹੀਂ ਔਖਾ ਲੱਗਦਾ, ਮੈਨੂੰ ਤਾਂ ਐਂ ਹੁੰਦਾ ਵੀ ਸਰੀਰ ਸੈੱਟ ਰਹੇ, ਕੰਮ ਜਿੰਨਾ ਮਰਜ਼ੀ ਹੋਵੇ, ਪਰ ਕੁਛ ਦੁਖੇ ਨਾ ਆਪਦਾ।
ਕਿਉਂਕਿ ਮੈਨੂੰ ਪਤਾ ਆਪਰੇਟ ਵੇਲੇ ਮੈਂ ਕਹਿੰਦੇ ਹੁੰਦੇ 4 ਮਹੀਨੇ ਮੰਜੇ 'ਤੇ ਪਈ ਹਾਂ, ਹਾਲਾਂਕਿ ਮੈਂ ਬਿਲਕੁਲ ਬੈੱਡ ਰੈਸਟ ਤਾਂ ਮੈਂ ਨਹੀਂ ਕੀਤੀ ਗੀ। ਮੈਂ ਟਾਂਕੇ ਕਟਵਾਉਣ ਤੋਂ ਪਹਿਲਾਂ ਹੀ ਮੈਂ ਚਾਹ ਪਾਣੀ ਮੈਂ ਕਰਨ ਲੱਗ ਗਈ ਸੀ, ਪਰ ਮੈਨੂੰ ਫੇਰ ਵੀ ਪੈਣਾ ਬਹੁਤ ਔਖਾ ਲੱਗਦਾ ਸੀਗਾ, ਕਿਉਂਕਿ ਜ਼ਿਆਦਾ ਫੇਰ ਵੀ ਕੰਮ ਹੋਰ ਕੋਈ ਰੋਟੀ ਟੁੱਕ ਦਾ ਤਾਂ ਮੈਂ ਨਹੀਂ ਕਰਦੀ ਸੀਗੀ। ਅਤੇ ਤਾਂ ਕਰਕੇ ਹੀ ਮੈਂ ਬੱਚਿਆਂ ਨੂੰ ਉਸ ਟਾਈਮ 'ਤੇ ਕੰਮ 'ਤੇ ਲਾਇਆ ਸੀਗਾ ਵੀ ਅਰਮਾਨ ਉਸ ਟਾਈਮ 'ਤੇ ਕਰਦਾ, ਪੋਚਾ ਉਸ ਟਾਈਮ ਦਾ ਲਾਉਂਦਾ ਗਾ, ਜਦੋਂ ਮੇਰਾ ਆਪਰੇਟ ਹੋਇਆ ਸੀਗਾ। ਅਤੇ ਬਾਕੀ ਐਂ ਹੁੰਦਾ ਜੀ, ਕੀ ਪਤਾ ਹੁੰਦਾ ਜ਼ਿੰਦਗੀ ਦਾ, ਕਹਿੰਦੇ ਹੁੰਦੇ ਆ ਕਦੋਂ ਕਹਿੰਦੇ ਹੁੰਦੇ ਆ ਰੱਬ ਦੇ ਘਰੋਂ ਸੱਦਾ ਆ ਜੇ। ਬੱਚੇ ਕਹਿੰਦੇ ਹੁੰਦੇ ਆ ਆਪਦਾ ਰੋਟੀ ਪਾਣੀ ਕਰਕੇ ਖਾਣ ਜੋਗੇ ਤਾਂ ਕਹਿੰਦੇ ਹੁੰਦੇ ਆ ਹੋਣੇ ਚਾਹੀਦੇ ਆ, ਕਿਉਂਕਿ 2006 ਦੇ ਵਿੱਚ ਮੇਰੀ ਮੈਰਿਜ ਹੋਈ ਸੀ ਅਤੇ 8 ਦੇ ਵਿੱਚ ਮੇਰੀ ਮਦਰ ਦੀ ਡੈਥ ਹੋ ਗਈ ਸੀ। ਅਤੇ ਮੇਰੇ ਦੋ ਬ੍ਰਦਰ ਆ ਜੀ, ਅਤੇ ਉਹਨਾਂ 'ਚੋਂ ਕਿਸੇ ਦੀ ਵੀ ਉਦੋਂ ਮੈਰਿਜ ਨਹੀਂ ਹੋਈ ਸੀ। ਕਹਿੰਦੇ ਹੁੰਦੇ ਆ ਵੀ ਬਹੁਤ ਔਖਾ ਹੋ ਜਾਂਦਾ ਜੀ ਜਦੋਂ ਕਹਿੰਦੇ ਹੁੰਦੇ ਕੋਈ ਘਰ ਸੰਭਾਲਣ ਵਾਲਾ ਨਾ ਹੋਵੇ। ਕਹਿੰਦੇ ਹੁੰਦੇ ਆ ਵੀ ਮੈਂ ਨਹੀਂ ਚਾਹੁੰਦੀ ਵੀ ਜਿਹੜੇ ਟਾਈਮ ਦੇ ਵਿੱਚੋਂ, ਜਿਹੜੀਆਂ ਦੁੱਖ ਤਕਲੀਫਾਂ ਦੇ ਵਿੱਚੋਂ ਅਸੀਂ ਲੰਘੇ ਆਂਗੇ, ਵੀ ਉਹਨਾਂ 'ਚੋਂ ਸਾਡੇ ਬੱਚੇ ਲੰਘਣ। ਦੇਖੋ ਹੋਣਾ ਤਾਂ ਉਹੀ ਆ ਜੋ ਪਰਮਾਤਮਾ ਨੇ ਸੋਚਿਆ ਵਾ ਜੀ, ਪਰ ਇਹਦਾ ਮਤਲਬ ਇਹ ਨਹੀਂ ਵੀ ਆਪਾਂ ਹੱਥ 'ਤੇ ਹੱਥ ਧਰ ਕੇ ਬੈਠੇ ਰਹੀਏ। ਫਿਰ ਵੀ ਜਿੰਨਾ ਕੁ ਆਪਣਾ ਹੋ ਸਕਦਾ ਆਪਾਂ ਕਹਿੰਦੇ ਹੁੰਦੇ ਆ ਬੱਚਿਆਂ ਨੂੰ ਸਿਖਾਉਣਾ ਚਾਹੀਦਾ ਜੀ। ਕਹਿੰਦੇ ਹੁੰਦੇ ਆ ਮਾਵਾਂ ਮਰ ਜਾਂਦੀਆਂ ਜਦੋਂ, ਕਹਿੰਦੇ ਹੁੰਦੇ ਆ ਕੰਧੀ ਕੋਲੇ ਤਾਂ ਬੰਦਾ ਵੈਸੇ ਹੀ ਲੱਗ ਜਾਂਦਾ ਜੀ, ਕਹਿੰਦੇ ਹੁੰਦੇ ਆ। ਅਤੇ ਉਦੋਂ ਆਪਣੇ ਹੀ ਕਹਿਣ ਲੱਗ ਜਾਂਦੇ ਜੇ ਕਿਸੇ ਦੇ ਜਾ ਕੇ ਖੜ੍ਹ ਜਾਈਏ ਜੀ ਵੀ ਇੱਕ ਐਸ ਕੋਲੇ ਲੱਗ ਕੇ ਖੜ੍ਹ ਜਾਂਦਾ, ਇੱਕ ਉਸ ਕੋਲੇ। ਕਿਤੇ ਨਾ ਕਿਤੇ ਉਹ ਗੱਲਾਂ ਆਪਦੇ ਮਨ ਦੇ ਵਿੱਚ ਘਰ ਕਰ ਗਈਆਂ ਜੀ। ਤਾਂ ਕਰਕੇ ਥੋੜ੍ਹਾ ਜਿਹਾ ਮੈਨੂੰ ਐਂ ਹੁੰਦਾ ਵੀ ਬੱਚਿਆਂ ਨੂੰ ਕੰਮ 'ਤੇ ਲਾ ਕੇ ਰੱਖਾਂ, ਵੀ ਬੱਚੇ ਆਪਦਾ ਕਰਕੇ ਖਾ ਲੈਣ, ਜੇ ਕਿਸੇ ਵੀ ਟਾਈਮ ਇਹਨਾਂ ਨੂੰ ਕੁਛ ਕਰਨਾ ਪੈ ਜੇ। ਬਸ ਇਹੀ ਗੱਲਾਂ ਕਰਕੇ ਮੈਂ ਥੋੜ੍ਹਾ ਜਿਹਾ ਇਹਨਾਂ ਨੂੰ ਕੰਮ 'ਤੇ ਲਾ ਕੇ ਰੱਖਦੀ ਹਾਂ, ਹੋਰ ਕੋਈ ਰੀਜਨ ਨਹੀਂ ਗਾ ਵੀ। ਨਹੀਂ ਤਾਂ ਕਹਿੰਦੇ ਹੁੰਦੇ ਆ ਵੀ ਮੈਨੂੰ ਵੀ ਐਂ ਹੁੰਦਾ ਵੀ ਬੱਚੇ ਚਲੋ ਕਹਿੰਦੇ ਹੁੰਦੇ ਛੁੱਟੀਆਂ ਹੋਈਆਂ, ਇੰਨੀ ਗਰਮੀ ਆ, ਕਹਿੰਦੇ ਹੁੰਦੇ ਆ ਕੰਮ ਨੂੰ ਤਾਂ ਕਿਹੜੇ ਮਾਂ ਬਾਪ ਦਾ ਦਿਲ ਕਰਦਾ ਵੀ ਅਸੀਂ ਬੈਠੇ ਰਹੀਏ ਅਤੇ ਸਾਡੇ ਬੱਚਿਆਂ ਨੂੰ ਕੰਮ 'ਤੇ ਲਾ ਦਈਏ। ਕੁਛ ਤਾਂ ਮਜਬੂਰੀ ਆ ਜੀ, ਕੁਛ ਥੋੜ੍ਹਾ ਜਿਹਾ ਮੈਨੂੰ ਬਸ ਇਹਨਾਂ ਗੱਲਾਂ ਦਾ ਐਂ ਹੁੰਦਾ ਜੀ, ਕੁਛ ਥੋੜ੍ਹੇ ਜਿਹੇ ਮੈਨੂੰ ਹਾਰਟ ਦੀ ਪ੍ਰੋਬਲਮ ਕਰਕੇ ਵੀ ਮੈਨੂੰ ਥੋੜ੍ਹਾ ਜਿਹਾ ਡਰ ਰਹਿੰਦਾ ਵੀ ਕੀ ਪਤਾ ਹੁੰਦਾ ਵੀ ਕਦੋਂ ਵੀ ਬੰਦੇ ਨੂੰ ਕੁਛ ਵੀ ਹੋ ਸਕਦਾ ਗਾ। ਤਾਂ ਕਰਕੇ ਬਸ ਮੈਂ ਬੱਚਿਆਂ ਨੂੰ ਥੋੜ੍ਹਾ ਥੋੜ੍ਹਾ ਕੰਮ ਵੀ ਮੈਨੂੰ ਐਂ ਹੁੰਦਾ ਵੀ ਚਲੋ ਕਰਦੇ ਰਹਿਣ ਵਧੀਆ। ਲਓ ਜੀ, ਉਸ ਤੋਂ ਬਾਅਦ ਮੈਂ ਪੋਚਾ ਲਾਉਣ ਲੱਗ ਗਈ ਸੀਗੀ। ਅਤੇ ਪੋਚਾ ਲਾ ਕੇ ਵੈਸੇ ਅੱਜ ਆਪਾਂ ਕੋਈ ਜ਼ਿਆਦਾ ਵੀਡੀਓ ਨਹੀਂ ਬਣਾਈ ਗੀ, ਕਿਉਂਕਿ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਚੁੱਕੀ ਆਂਗੀ ਵੀ ਮੇਰੀ ਢੂਈ ਜ਼ਿਆਦਾ ਦਰਦ ਕਰ ਰਹੀ ਹੈਗੀ, ਤਾਂ ਕਰਕੇ ਫਿਰ ਜ਼ਿਆਦਾ ਨਹੀਂ ਉਹ ਕੁਛ ਤਾਂ ਕਹਿੰਦੇ ਹੁੰਦੇ ਰੇਤਾ ਮਿੱਟੀ ਕਰਕੇ, ਇਹ ਤਾਂ ਹੁਣ ਸਰਦਾ ਨਹੀਂ ਸੀ ਇੰਨੇ ਕੰਮ ਬਿਨਾਂ ਤਾਂ ਜੀ, ਜ਼ਰੂਰੀ ਸੀ ਕਰਨਾ ਕਹਿੰਦੇ ਹੁੰਦੇ ਆ। ਅਤੇ ਲਓ ਜੀ, ਇਹ ਦੁਪਹਿਰ ਦਾ ਟਾਈਮ ਆ ਅਤੇ ਦੁਪਹਿਰ ਦੇ ਟਾਈਮ 'ਤੇ ਅੱਜ ਪ੍ਰਭ ਬਣਾ ਰਹੀ ਆ ਪਰਾਠੇ ਪਿਆਜ਼ ਵਾਲੇ। ਕਹਿੰਦੀ ਮੰਮਾ ਰੋਟੀ ਸਬਜ਼ੀ ਖਾ ਕੇ ਤਾਂ ਬੋਰ ਹੋ ਚੁੱਕਿਆ, ਕਹਿੰਦੀ ਅੱਜ ਪਰਾਠੇ ਬਣਾਉਣੇ ਆ ਪਿਆਜ਼ ਵਾਲੇ। ਮੈਂ ਕਹਿ ਤਾ ਬੇਟਾ ਅੱਜ ਮੇਰੀ ਤਾਂ ਹਿੰਮਤ ਹੈ ਨਹੀਂ ਬਣਾਉਣ ਦੀ। ਅਤੇ ਉਹ ਕਹਿੰਦੀ ਚਲੋ ਮੰਮਾ ਤੁਸੀਂ ਰੈਸਟ ਕਰ ਲਓ। ਆਟਾ ਗੁੰਨਿਆ ਪਿਆ ਸੀਗਾ, ਉਸਨੇ ਪਿਆਜ਼ ਕੱਟ ਕੇ ਅਤੇ ਉਹ ਬਣਾਉਣ ਲੱਗ ਗਈ।
ਇਹ ਬਸ ਜੀ ਕਹਿੰਦੇ ਹੁੰਦੇ ਜੇ ਬੱਚਿਆਂ ਨੂੰ ਥੋੜ੍ਹੇ ਥੋੜ੍ਹੇ ਕੰਮ 'ਤੇ ਲਾਇਆ ਵਾ ਤਾਂ ਕਰਕੇ ਬੱਚੇ ਕਰ ਲੈਂਦੇ ਜਦੋਂ ਕੋਈ ਇੱਦਾਂ ਦਿੱਕਤ ਹੁੰਦੀ ਹੈਗੀ। ਲਓ ਜੀ, ਉਸ ਤੋਂ ਬਾਅਦ ਇਹ ਸ਼ਾਮ ਦਾ ਟਾਈਮ ਆ ਅਤੇ ਸ਼ਾਮ ਦੀ ਮੈਂ ਰੋਟੀ ਸਬਜ਼ੀ ਬਣਾ ਲਈ ਸੀ। ਸ਼ਾਮ ਨੂੰ ਵੀ ਅੱਜ ਮੈਂ ਸੰਦੇਹਾ ਹੀ ਬਣਾ ਲਈ ਸੀਗੀ ਰੋਟੀ ਸਬਜ਼ੀ। ਬਸ ਹੁਣ ਮੈਂ ਸਾਰੇ ਟਾਈਮ ਟੇਬਲ ਚੇਂਜ ਕਰਤਾ ਜੀ। ਸੁਬਾਹ ਵੀ ਕਿੱਥੇ ਤਾਂ ਕਹਿੰਦੇ ਹੁੰਦੇ ਆ 8 ਵਜੇ ਮੈਂ ਰੋਟੀ ਲੱਗਦੀ ਹੁੰਦੀ ਆ ਅਤੇ 8 ਵਜੇ ਨੂੰ ਅੱਜ ਸਵੇਰੇ ਇਹਨਾਂ ਨੂੰ ਰੋਟੀ ਖਵਾਤੀ ਸੀ ਜੀ। ਅਤੇ ਸ਼ਾਮ ਨੂੰ ਵੀ 8:30 ਵਜੇ ਨੂੰ ਮੈਂ ਕਿਚਨ ਦਾ ਸਾਰਾ ਕੰਮ ਨਿਬੇੜਤਾ ਸੀ ਜੀ, ਰੋਟੀ ਪਾਣੀ ਖਵਾ ਕੇ। ਕਹਿੰਦੇ ਹੁੰਦੇ ਹੁਣ ਇਹ 7:30 ਦਾ, 7:45 ਦਾ ਟਾਈਮ ਆ ਜੀ, ਰੋਟੀ ਪਾਣੀ ਇਹ ਖਾ ਰਹੇ ਹੈਗੇ, 7:45 ਦਾ ਟਾਈਮ ਆ, ਹਾਂਜੀ। ਅਤੇ ਲਓ ਜੀ, ਆਪਾਂ ਆਪਣੀ ਅੱਜ ਦੀ ਵੀਡੀਓ the and ਵੀ ਇੱਥੇ ਹੀ ਕਰਾਂਗੇ ਜੀ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਵੀਡੀਓ ਵਧੀਆ ਲੱਗੀ ਆ ਤਾਂ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਆਪਣੇ ਚੈਨਲ Saggu vlogs ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਆਪਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।